ਦੀ ਐ ਦੇਖੋ ਵੀ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਲਈ ਵੀ ਇਲੈਕਸ਼ਨ ਟਾਈਮ ਆ ਨਾ, ਸਿਰਫ ਵੋਟਾਂ ਦੀ ਰਾਜਨੀਤੀ ਲਈ ਆਹ ਜਿਹੜਾ ਖਾਲਾ ਗਾ ਉਹ ਜਿਹੜਾ ਚੱਲ ਰਿਹਾ, ਉਹਦੇ ਮੂਹਰੇ ਵਿਰੋਧੀ ਧਿਰਾਂ ਦੇ ਬੰਦਿਆਂ ਵੱਲੋਂ ਨੱਕਾ ਲਾਤਾ ਆਮ ਆਦਮੀ ਪਾਰਟੀ ਨੂੰ ਬਦਨਾਮ, ਜਦੋਂ ਕਿ ਉਹਨਾਂ ਨੇ 90 ਲੱਖ ਰੁਪਏ ਦੇ ਨੇੜੇ ਤੇੜੇ ਪੈਸੇ ਦੇ ਤੇ ਵੀ ਕਰਨ ਲਈ। ਹਾਂ, ਤੇ ਵੀ ਹੁਣ ਅਸੀਂ ਉਹਨਾਂ ਨੂੰ ਕੀ ਕਹੀਏ ਵੀ ਜਿਹੜਾ ਕੰਮ ਪੈਸੇ ਉਹਨਾਂ ਨੇ ਦਿੱਤੇ ਨੇ, 90 ਲੱਖ ਰੁਪਈਆ ਦਿੱਤਾ ਗਾ ਵੀ ਤੁਸੀਂ ਪਿੰਡ ਦਾ ਵਿਕਾਸ ਕਰ ਲਿਓ। ਪ੍ਰਬੰਧਕ ਲੱਗਿਆ ਹੋਇਆ, ਬੀਡੀਪੀਓ ਸਾਹਿਬ ਦੀ ਡਿਊਟੀ ਲੱਗੀ ਹੋਈ ਹੈ। ਹੁਣ ਚੱਲਦੇ ਚੱਲਦੇ ਕੰਮ ਚੱਲਣਗੇ, 2-4 ਦਿਨਾਂ ਤੱਕ ਹੋ ਜੂ ਸ਼ੁਰੂ। ਉਹ ਆ ਪਾਣੀ ਕਢਵਾ ਗਏ ਸੀਗੇ, ਆਮ ਆਦਮੀ ਪਾਰਟੀ ਜਿਹੜੇ ਆਗੂ ਸੀਗੇ ਮੇਨ, ਕਢਵਾ ਗਏ ਸੀ। ਜਾਣ ਬੁੱਝ ਕੇ ਇਹਨਾਂ ਨੇ ਨੱਕਾ ਲਾਇਆ ਮੂਹਰੇ। ਕੱਲ੍ਹ ਵੀ ਅਸੀਂ ਪ੍ਰਸ਼ਾਸਨ ਨੂੰ ਕਿਹਾ ਸੀ ਖੁਲ੍ਹਾ ਦਿਓ ਨੱਕਾ, ਵੀ ਹੋ ਸਕਦਾ ਉਹਨਾਂ ਨੂੰ ਟਾਈਮ ਨਾ ਲੱਗਿਆ ਹੋਵੇ, ਪਰ ਇਹ ਜਾਣ ਬੁੱਝ ਕੇ ਨੱਕਾ, ਇਹਨਾਂ ਦਾ ਨੱਕਾ ਲਾਉਣ ਦਾ ਕੀ ਮਤਲਬ ਸੀ ਸਰਕਾਰੀ ਖਾਲ 'ਚ? ਇਹਨਾਂ ਨੂੰ ਪੁੱਛਿਆ ਜਾਵੇ ਵੀ ਜਿਨ੍ਹਾਂ ਨੇ ਲਾਇਆ ਗਾ। ਉੱਤੋਂ ਕਹਿੰਦੇ ਅਸੀਂ ਡੀਸੀ ਆਫਿਸ ਚੱਲਾਂਗੇ। ਡੀਸੀ ਆਫਿਸ ਵੀ ਬੇਨਤੀ ਹੈਗੀ ਵੀ ਇਹਨਾਂ ਨੂੰ ਇੱਥੇ ਬਿਠਾਇਆ ਜਾਵੇ ਤੇ ਇਹਨਾਂ ਨੂੰ ਇੱਕ ਦੋ ਹੋਣਗੇ ਜਿਨ੍ਹਾਂ ਨੇ ਨੱਕਾ ਲਾਇਆ ਗਾ, ਉਹਨਾਂ ਨੂੰ ਪੁੱਛਿਆ ਜਾਵੇ ਕਿ ਨੱਕਾ ਕਿਉਂ ਲਾਇਆ ਤੁਸੀਂ, ਕਿਉਂ ਲੋਕਾਂ ਨੂੰ ਪਰੇਸ਼ਾਨ ਕਰਦੇ ਹੋਗੇ? ਪਾਣੀ ਜਿੱਧਰ ਨਹੀਂ ਕੱਢਣਾ ਪ੍ਰਸ਼ਾਸਨ ਨੇ ਕੱਢਣਾ, ਤਿੰਨੇ ਥਾਂ ਤੇ ਡਿਵਾਈਡ ਹੋ ਕੇ ਨਿਕਲੂਗਾ, ਵੰਡ ਕੇ ਨਿਕਲੂਗਾ। ਉਹ ਉਹਨਾਂ ਨੇ ਨਕਸ਼ੇ ਬਣਵਾ ਲਏ, ਦੋ ਵਾਰੀ ਖਰਚਾ ਕਰਤਾ 40,000 ਰੁਪਈਆ। ਹੁਣ ਐ ਥੋੜ੍ਹੀ ਹੈਗਾ ਵੀ ਤੁਸੀਂ ਨੱਕੇ ਲਾ ਕੇ ਜਾਣ ਬੁੱਝ ਕੇ ਲੋਕਾਂ ਨੂੰ ਪਰੇਸ਼ਾਨ ਕਰੋ। ਆਹ ਦੇਖ ਲਓ ਕਿਸ ਤਰੀਕੇ ਨਾਲ ਜਾਂਦੇ ਨੇ ਲੋਕ।